ਮਾਮਲਾ ਧੋਖਾਧੜੀ ਨਾਲ ਜੁੜਿਆ ਹੈ। ਅਠੱਤੀ ਕਰੋੜ ਰੁਪਏ ਦੀ ਠੱਗੀ ਦਾ ਹਿੱਸਾਦਾਰ ਦੱਸ ਕੇ ਇੱਕ ਕਾਰੋਬਾਰੀ ਨੂੰ ਇੱਕ ਕਰੋੜ ਰੁਪਏ ਦੀ ਠੱਗੀ ਦਾ ਸ਼ਿਕਾਰ ਬਣਾ ਲਿਆ ਇੱਕ ਧੋਖਾਧੜੀ ਕਰਨ ਵਾਲੇ ਨੇ। ਉਹ ਕੌਣ ਹੈ? ਔਰ ਕਸਟਮ ਅਧਿਕਾਰੀ ਬਣ ਕੇ ਹੀ ਉਸਨੇ ਕਾਲ ਕੀਤੀ ਸੀ ਔਰ ਕਿਹਾ ਸੀ ਏਅਰਪੋਰਟ ਤੋਂ ਕਾਲ ਹੈ। ਔਰ ਇਸ ਮਾਮਲੇ ਦੇ ਵਿੱਚ ਹੋਰ ਕੀ ਕੀ ਗੱਲਾਂ ਸਾਹਮਣੇ ਨਿਕਲ ਕੇ ਆਈਆਂ ਨੇ, ਤੱਥ ਕੀ ਨਿਕਲ ਕੇ ਆਏ ਨੇ ਕਿ ਇੱਕ ਲੁਧਿਆਣੇ ਦਾ ਕਾਰੋਬਾਰੀ ਇੱਕ ਕਰੋੜ ਰੁਪਏ ਦੀ ਠੱਗੀ ਦਾ ਸ਼ਿਕਾਰ ਹੋ ਗਿਆ। ਇਹ ਅਠੱਤੀ ਕਰੋੜ ਦਾ ਮਾਮਲਾ ਵਿੱਚ ਕਿਵੇਂ ਆ ਗਿਆ? ਕਿਹੜਾ ਐਸਾ ਠੱਗੀ ਦੀ ਗੱਲ ਦੱਸੀ ਗਈ ਔਰ ਨਕਲੀ ਕਸਟਮ ਅਧਿਕਾਰੀ ਨੇ, ਅਫਸਰ ਨੇ ਉਸ ਕਾਰੋਬਾਰੀ ਨੂੰ ਆਪਣੀ ਠੱਗੀ ਦੇ ਵਿੱਚ, ਆਪਣੇ ਜਾਲ ਦੇ ਵਿੱਚ ਫਸਾਉਣ ਦੇ ਵਿੱਚ ਉਹ ਕਾਮਯਾਬ ਹੋ ਜਾਂਦਾ ਹੈ। ਦਰਅਸਲ ਹੁਣ ਪੂਰਾ ਮਸਲਾ ਕੀ ਹੈ, ਉਹ ਦੱਸਦੇ ਹਾਂ। ਕਾਰੋਬਾਰੀ ਤੇ ਜਿਹੜਾ ਅਪੈਕਸ ਚੈਂਬਰ ਦੇ ਪ੍ਰਧਾਨ ਰਜਨੀਸ਼ ਅਹੂਜਾ ਨੂੰ ਅਠੱਤੀ ਕਰੋੜ ਦੀ ਠੱਗੀ ਦੇ ਵਿੱਚ ਹਿੱਸੇਦਾਰੀ ਦੱਸ ਕੇ ਸਾਈਬਰ ਠੱਗਾਂ ਨੇ ਉਸ ਦੇ ਨਾਲ ਇੱਕ ਕਰੋੜ ਰੁਪਏ ਤੋਂ ਵੱਧ ਦੀ ਠੱਗੀ ਮਾਰੀ ਹੈ। ਉਹਨਾਂ ਇਹ ਮਾਮਲੇ ਦੀ ਸ਼ਿਕਾਇਤ ਸੀਨੀਅਰ ਪੁਲਿਸ ਅਧਿਕਾਰੀਆਂ ਤੋਂ ਇਲਾਵਾ ਸਾਈਬਰ ਸੈੱਲ ਨੂੰ ਵੀ ਦਿੱਤੀ। ਪੁਲਿਸ ਨੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕੇਸ ਦਰਜ ਕਰਕੇ ਔਰ ਜਿਹੜੇ ਬੈਂਕ ਖਾਤੇ 'ਚ ਪੈਸੇ ਟਰਾਂਸਫਰ ਕਰਵਾਏ ਗਏ ਨੇ, ਉਹਨਾਂ ਨੂੰ ਫੀ ਫਰੀਜ਼ ਕਰਵਾ ਦਿੱਤਾ ਹੈ। ਅਹੂਜਾ ਨੇ ਦੱਸਿਆ ਕਿ ਉੱਨੀ ਸਤੰਬਰ ਨੂੰ ਉਹਨਾਂ ਨੂੰ ਇੱਕ ਕਾਲ ਆਉਂਦੀ ਹੈ ਔਰ ਠੱਗ ਨੇ ਖੁਦ ਨੂੰ ਏਅਰਪੋਰਟ ਅਥਾਰਟੀ ਦਾ ਅਧਿਕਾਰੀ ਦੱਸਿਆ। ਠੱਗ ਨੇ ਕਿਹਾ ਕਿ ਤੁਹਾਡੀ ਆਈਡੀ ਲਗਾ ਕੇ ਇੱਕ ਪਾਰਸਲ ਮਲੇਸ਼ੀਆ ਭੇਜਿਆ ਜਾ ਰਿਹਾ ਸੀ, ਜਿਸ ਦੇ ਵਿੱਚ ਸੋਲਾਂ ਪਾਸਪੋਰਟ, ਏਟੀਐਮ ਤੇ ਨਸ਼ੀਲੇ ਪਦਾਰਥ ਮਿਲੇ ਨੇ। ਇਸ ਮਾਮਲੇ ਦੇ ਵਿੱਚ ਦਿੱਲੀ ਨੂੰ ਹੈਂਡਓਵਰ ਕੀਤਾ ਜਾ ਰਿਹਾ ਹੈ ਔਰ ਤੁਹਾਨੂੰ ਫੋਨ ਕਰਕੇ ਜਾਂਚ ਕੀਤੀ ਜਾਵੇਗੀ। ਠੱਗਾਂ ਨੇ ਉਹਨਾਂ ਨੂੰ WhatsApp ਦੇ ਉੱਤੇ ਸਮਾਨ ਦੀ ਰਿਕਵਰੀ ਦੇ ਫਰਜ਼ੀ ਦਸਤਾਵੇਜ਼ ਵੀ ਭੇਜੇ ਔਰ ਏਅਰਪੋਰਟ ਅਥਾਰਟੀ ਦੀ ਮੋਹਰ ਮੋਹਰ ਜਿਹੜੀ ਆ ਲੱਗੀ ਹੋਈ ਸੀ, ਉਹ ਵੀ ਮੋਹਰ ਉਹਨਾਂ ਨੇ ਜਾਲੀ ਲਾਈ ਹੋਈ ਸੀ। ਕੁਝ ਹੀ ਮਿੰਟ ਬਾਅਦ ਉਹਨਾਂ ਨੇ ਇੱਕ ਹੋਰ ਫੋਨ ਆਉਂਦਾ ਹੈ। ਕਾਲਰ ਨੇ ਖੁਦ ਨੂੰ ਦਿੱਲੀ ਪੁਲਿਸ ਦਾ ਅਧਿਕਾਰੀ ਦੱਸਿਆ। ਉਸਨੇ ਕਿਹਾ ਕਿ ਉਹਨਾਂ ਨੇ ਇੱਕ ਸੰਜੇ ਨਾਮ ਦੇ ਬੈਂਕ ਮੈਨੇਜਰ ਨੂੰ ਗ੍ਰਿਫਤਾਰ ਕੀਤਾ ਹੈ, ਜੋ ਬੱਚਿਆਂ ਨੂੰ ਵਿਦੇਸ਼ ਭੇਜਣ ਦੇ ਨਾਮ ਦੇ ਉੱਤੇ ਠੱਗੀ ਕਰਦਾ ਸੀ। ਔਰ ਸੰਜੇ ਨੇ ਦੱਸਿਆ ਕਿ ਉਹ ਦਸ ਪ੍ਰਤੀਸ਼ਤ ਹਿੱਸਾ ਰਜਨੀਸ਼ ਅਹੂਜਾ ਨੂੰ ਉਸਨੇ ਦਿੱਤਾ ਹੈ। ਯਾਨੀ ਕਿ ਜਿਹੜੇ ਕਾਰੋਬਾਰੀ ਨੂੰ ਕਾਲ ਹੋ ਰਹੀ ਹੈ, ਉਹੀ ਜਿਹੜੇ ਜਾਲੀ ਅਫਸਰ ਸੀ, ਕਦੇ ਦਿੱਲੀ ਪੁਲਿਸ ਦੇ ਅਧਿਕਾਰੀ ਬਣ ਕੇ ਤੇ ਕਦੇ ਏਅਰਪੋਰਟ ਤੋਂ ਕਸਟਮ ਅਧਿਕਾਰੀ ਬਣ ਕੇ ਕਾਲ ਕਰ ਰਹੇ ਸਨ ਤੇ ਉਸ ਕਾਰੋਬਾਰੀ ਰਜਨੀਸ਼ ਅਹੂਜਾ ਨੂੰ ਕਹਿੰਦੇ ਨੇ ਕਿ ਦਸ ਫੀਸਦੀ ਹਿੱਸਾ ਤੁਸੀਂ ਵੀ ਲਿਆ, ਜਿਹੜੇ ਬੱਚਿਆਂ ਨੂੰ ਵਿਦੇਸ਼ ਭੇਜਣ ਦੇ ਨਾਮ ਦੇ ਉੱਤੇ ਠੱਗੀਆਂ ਮਾਰਦੇ ਸੀ। ਇਸ ਤੋਂ ਬਾਅਦ ਠੱਗਾਂ ਨੇ ਉਹਨਾਂ ਨੂੰ ਕੇਸ ਦਰਜ ਕਰਨ ਦੇ ਲਈ ਫਰਜ਼ੀ ਦਸਤਾਵੇਜ਼ WhatsApp ਕਰ ਦਿੱਤੇ, ਜਿਸ ਤੋਂ ਬਾਅਦ ਉਹ ਡਰ ਗਏ। ਕਾਰੋਬਾਰੀ ਦਾ ਕਹਿਣਾ ਹੈ, ਸ਼ਿਕਾਇਤਕਰਤਾ ਦਾ, ਕਿ ਉਹ ਡਰ ਗਿਆ ਸੀ ਕਿ ਸ਼ਾਇਦ ਸੱਚੀ ਹੀ ਮੇਰੀ ਜਿਹੜੀ ਆ ਆਈਡੀ ਉਹ ਵਰਤੀ ਜਾ ਚੁੱਕੀ ਹੈ। ਇਸ ਮਾਮਲੇ ਦੇ ਵਿੱਚ ਠੱਗ ਨੇ ਕਿਹਾ ਕਿ ਬਹੁਤ ਵੱਡਾ ਮਾਮਲਾ, ਇਸ ਦੀ ਜਾਂਚ ਸੀਬੀਆਈ ਕਰ ਰਹੀ ਹੈ ਔਰ ਇਹ ਕਹਿ ਕੇ ਠੱਗ ਨੇ ਫੋਨ ਕੱਟ ਦਿੱਤਾ। ਇਸ ਮਾਮਲੇ ਤੋਂ ਬਾਅਦ ਫਿਰ ਉਹ ਕਾਰੋਬਾਰੀ ਡਰ ਜਾਂਦਾ, ਘਬਰਾ ਜਾਂਦਾ ਹੈ। ਉਸ ਨੂੰ ਨਹੀਂ ਪਤਾ ਹੁੰਦਾ ਕਿ ਜੋ ਕਾਲਾਂ ਆ ਰਹੀਆਂ ਨੇ, ਉਹ ਕਿਸੇ ਅਫੀਸ਼ੀਅਲ ਅਧਿਕਾਰੀ ਤੋਂ ਜਾਂ ਪੁਲਿਸ ਅਫਸਰ ਉਹਨਾਂ ਨੂੰ ਕਾਲ ਨਹੀਂ ਕਰ ਰਹੇ, ਬਲਕਿ ਅਜਿਹੇ ਠੱਗ ਉਹਨਾਂ ਨੂੰ ਕਾਲ ਕਰ ਰਹੇ ਨੇ ਜਿਹੜੇ ਥੋੜ੍ਹੇ ਸਮੇਂ ਬਾਅਦ ਉਹ ਠੱਗੀ ਦਾ ਸ਼ਿਕਾਰ ਬਣਾ ਸਕਦੇ ਨੇ। ਪਹਿਲਾਂ ਐਫ ਆਈ ਆਰ ਤੇ ਫਿਰ ਅਰੈਸਟ ਦੇ ਦਸਤਾਵੇਜ਼ WhatsApp ਦੇ ਉੱਤੇ ਭੇਜੇ ਜਾਂਦੇ ਨੇ। ਬਜ਼ੁਰਗ ਨੂੰ ਉਹ ਟਾਰਗੇਟ ਜਿਹੜੇ ਬਜ਼ੁਰਗਾਂ ਨੂੰ ਹੀ ਬਣਾਉਂਦੇ ਨੇ। ਸ਼ਿਕਾਇਤ ਕਰਨ ਦੇ ਬਾਅਦ ਦੇਰੀ ਹੋਈ। ਜਿਹੜੀ ਸਾਈਬਰ ਠੱਗ ਬਜ਼ੁਰਗਾਂ ਨੂੰ ਟਾਰਗੇਟ ਕਿਉਂ ਕਰ ਰਹੇ ਨੇ? ਪਿਛਲੇ ਡੇਢ ਮਹੀਨੇ ਦੇ ਵਿੱਚ ਬਜ਼ੁਰਗਾਂ ਦੇ ਨਾਲ ਹੀ ਠੱਗੀ ਦੇ ਮਾਮਲਾ ਇਹ ਆ ਰਹੇ ਨੇ ਸਾਹਮਣੇ। ਚੌਥਾ ਮਾਮਲਾ ਪਿਛਲੇ ਕੁਝ ਦਿਨਾਂ ਦੇ ਵਿੱਚ। ਇਸ ਤੋਂ ਪਹਿਲਾਂ ਅੱਸੀ ਲੱਖ ਦੇ ਤੋਂ ਵੱਧ ਦੀ ਠੱਗੀ ਕਰ ਚੁੱਕੇ ਨੇ। ਜਿਸ ਦੇ ਨਾਲ ਠੱਗੀ ਹੋਈ ਉਸ ਦੀ ਉਮਰ ਵੀ ਛਿਆਹਠ ਸਾਲ ਸੀ। ਫਿਰ ਅੱਸੀ ਸਾਲ ਦੀ ਉਮਰ ਦੇ ਬਜ਼ੁਰਗ ਨਾਲ ਹੋਈ ਠੱਗੀ ਤੇ ਫਿਰ ਬਹੱਤਰ ਸਾਲ ਦੇ ਬਜ਼ੁਰਗ ਨਾਲ ਠੱਗੀ ਹੋਈ, ਔਰ ਠੱਗ ਉਹਨਾਂ ਨੂੰ ਹਾਊਸ ਅਰੈਸਟ ਦਾ ਡਰ ਦਿਖਾਉਂਦੇ ਹੋਏ ਉਹਨਾਂ ਨੂੰ WhatsApp ਦਾ ਜਿਹੜਾ Skype ਦੇ ਉੱਤੇ ਵੀਡੀਓ ਕਾਲ ਦੇ ਜ਼ਰੀਏ ਅਰੈਸਟ ਕਰ ਲੈਂਦੇ ਨੇ। ਇਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਇਹ ਠੱਗੀ ਹੋ ਜਾਂਦੀ ਹੈ। ਲੋਕ ਅਲਰਟ ਰਹਿਣ, ਪੁਲਿਸ ਤਤਕਾਲ ਦੇ ਵਿੱਚ ਸੂਚਿਤ ਕੀਤਾ ਜਾਵੇ, ਡੀਸੀਪੀ ਦਾ ਕਹਿਣਾ। ਡੀਸੀਪੀ ਜਸਕਰਨਜੀਤ ਸਿੰਘ ਨੇ ਤੇਜਾ ਨੇ ਕਿਹਾ ਕਿ ਇਸ ਤਰ੍ਹਾਂ ਦੀਆਂ ਠੱਗੀਆਂ ਦੇ ਮਾਮਲੇ ਵਿੱਚ ਕਾਫੀ ਤੇਜ਼ੀ ਆ ਰਹੀ ਹੈ। ਬਜ਼ੁਰਗਾਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਭੋਲੇ ਭਾਲੇ ਲੋਕਾਂ ਨੂੰ ਠੱਗਿਆ ਜਾ ਰਿਹਾ ਹੈ। ਲੋਕਾਂ ਨੂੰ ਅਲਰਟ ਰਹਿਣ ਦੇ ਲਈ ਕਹਿ ਦਿੱਤਾ ਗਿਆ। ਇਸ ਤੋਂ ਇਲਾਵਾ ਐਸਾ ਕੋਈ ਵੀ ਵਿਭਾਗ ਨਹੀਂ ਹੈ ਜੋ WhatsApp ਦੇ ਉੱਤੇ ਕਾਲ ਕਰਕੇ ਤੁਹਾਨੂੰ ਅਰੈਸਟ ਕਰ ਸਕਦਾ ਹੈ ਜਾਂ ਫਿਰ ਉਸ ਕਾਰਵਾਈ ਦੇ ਬਾਰੇ ਤੁਹਾਨੂੰ ਦੱਸਿਆ ਜਾਂਦਾ ਹੈ। ਲੋਕ ਪੁਲਿਸ ਨੂੰ ਤੁਰੰਤ ਸੂਚਨਾ ਦੇਣ। ਜੇਕਰ ਇਸ ਤਰ੍ਹਾਂ ਵੀਡੀਓ ਕਾਲ ਦੇ ਜ਼ਰੀਏ ਕੋਈ ਅਰੈਸਟ ਪਾਉਣ ਦੀ ਗੱਲ ਕਰਦਾ ਤੁਹਾਡੇ ਨਾਲ, ਤਾਂ ਫਿਰ ਇਸ ਦੇ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਜਾਵੇ ਤਾਂ ਕਿ ਇਸ ਮਾਮਲੇ ਦੇ ਉੱਤੇ ਤੁਰੰਤ ਕਾਰਵਾਈ ਕੀਤੀ ਜਾ ਸਕੇ। ਹੁਣ ਰਿਫੰਡ ਦੀ ਗੱਲ ਕਹਿ ਕੇ ਉਹਨਾਂ ਨੇ ਖਾਤੇ ਵਿੱਚ ਦੋ ਵਾਰ ਜਿਹੜੇ ਨੇ ਆਰਜੀ ਟੀਜੀਐਮ ਜਿਹੜੀ ਆ ਉਹ ਕਰਵਾ ਲਈ ਹੈ। ਪੁਲਿਸ ਦੇ ਕੋਲ ਉਦਯੋਗਪਤੀ ਜਿਹੜੇ ਰਜਨੀਸ਼ ਅਹੂਜਾ ਨੇ, ਉਹਨਾਂ ਨੇ ਦੱਸਿਆ ਕਿ ਕੁਝ ਮਿੰਟਾਂ ਬਾਅਦ ਹੀ ਉਹਨਾਂ ਨੇ ਇੱਕ ਹੋਰ ਫੋਨ ਆਇਆ, ਜਿਸ ਨੇ ਕਾਲਰ ਨੇ ਖੁਦ ਨੂੰ ਸੀਬੀਆਈ ਦਾ ਅਧਿਕਾਰੀ ਦੱਸਿਆ। ਉਸਨੇ ਕਿਹਾ ਕਿ ਨਾਮ ਉਸ ਦਾ ਹਾਈ ਪ੍ਰੋਫਾਈਲ ਮਾਮਲੇ ਵਿੱਚ ਆਇਆ। ਸੰਜੇ ਨੇ ਉਹਨਾਂ ਦੇ ਖਾਤੇ ਵਿੱਚ ਅਠੱਤੀ ਕਰੋੜ ਰੁਪਏ ਡਲਵਾਏ ਨੇ, ਪਾ ਦਿੱਤੇ ਨੇ, ਜਿਸ ਦੇ ਕਰਕੇ ਇਸ ਮਾਮਲੇ ਵਿੱਚ ਉਹਨਾਂ ਨੂੰ ਨਾਮਜ਼ਦ ਕਰ ਲਿਆ ਗਿਆ। ਇਹ ਕਹਿ ਕੇ ਠੱਗ ਨੇ ਸੀਬੀਆਈ ਦੇ ਵਿੱਚ ਦਰਜ ਐਫ ਆਈ ਆਰ ਦਾ ਨਾਮ ਦਾ ਹਵਾਲਾ ਦੇ ਕੇ ਇੱਕ ਦਸਤਾਵੇਜ਼ ਵੀ ਫਿਰ WhatsApp ਕਰ ਦਿੱਤਾ। ਹੁਣ ਜਦੋਂ ਇਸ ਤਰ੍ਹਾਂ ਲਗਾਤਾਰ WhatsApp ਦੇ ਉੱਤੇ ਡਾਕੂਮੈਂਟ ਵੀ ਜਾਲੀ ਬਣਾ ਕੇ ਭੇਜੇ ਜਾ ਰਹੇ ਸਨ, ਤੇ ਇੱਥੋਂ ਉਸ ਕਾਰੋਬਾਰੀ ਨੂੰ ਇਹ ਡਰ ਹੋਰ ਪੱਕਾ ਹੁੰਦਾ ਗਿਆ ਕਿ ਇਹ ਤਾਂ ਸਾਰਾ ਕੁਝ ਜ਼ਰੂਰੀ ਸਟੈਂਪ ਲੱਗੀ ਹੋਈ ਹੈ, ਇਹ ਅਫੀਸ਼ੀਅਲ ਡਾਕੂਮੈਂਟ ਹੋ ਸਕਦਾ, ਤੇ ਉਸ ਨੂੰ ਕਿਵੇਂ ਫਸਾਇਆ ਗਿਆ। ਹੁਣ ਉਹ ਜਿਹੜੇ ਠੱਗ ਸੀ ਉਸ ਇਹ ਕਹਿ ਰਹੇ ਸੀ ਕਿ ਅਠੱਤੀ ਕਰੋੜ ਰੁਪਏ ਜਿਹੜੇ ਖਾਤੇ ਵਿੱਚ ਸੰਜੇ ਨੇ ਪਵਾਏ ਨੇ, ਉਸ ਦੇ ਵਿੱਚੋਂ ਤੁਹਾਡਾ ਵੀ ਵਿੱਚ ਹਿੱਸਾ ਹੈ। ਇਹ ਕਹਿ ਕੇ ਠੱਗ ਨੇ ਸੀਬੀਆਈ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਹੈ ਔਰ ਉਹਨਾਂ ਦੇ ਨਾਮ ਦੇ ਹਵਾਲੇ ਨਾਲ ਜਿਹੜੇ ਦਸਤਾਵੇਜ਼ ਦੇ ਉੱਤੇ ਮੋਹਰ ਲੱਗ ਜਾਂਦੀ ਹੈ। ਠੱਗ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਦੀ ਕੋਈ ਗਲਤੀ ਨਹੀਂ ਹੈ, ਤਾਂ ਉਹਨਾਂ ਨੂੰ ਜਾਂਚ ਦੇ ਵਿੱਚ ਸ਼ਾਮਲ ਹੋਣਾ ਪਵੇਗਾ। ਇਸ ਦੇ ਲਈ ਪੈਸੇ ਖਾਤੇ ਦੇ ਵਿੱਚ ਪਾਉਣੇ ਹੋਣਗੇ ਜੋ ਵੈਰੀਫਿਕੇਸ਼ਨ ਹੋਣ ਦੇ ਲਈ ਜਾਣਗੇ। ਇਹ ਪੈਸੇ ਉਹਨਾਂ ਨੂੰ ਕੁਝ ਘੰਟਿਆਂ ਬਾਅਦ ਰਿਫੰਡ ਕਰ ਦਿੱਤੇ ਜਾਣਗੇ। ਉਹਨਾਂ ਨੇ ਕੁਝ ਸਮੇਂ ਦੇ ਲਈ ਸਮਾਂ ਦੇ ਦਿੱਤਾ ਤੇ ਫਿਰ ਪੰਦਰਾਂ ਲੱਖ ਰੁਪਏ ਦੀ ਜਿਹੜੀ ਆ ਆਰ ਟੀ ਜੀ ਐਮ ਕਰਵਾ ਦਿੱਤੀ। ਇਸ ਤੋਂ ਬਾਅਦ ਛਿਆਸੀ ਲੱਖ ਦੀ ਟ੍ਰਾਂਜੈਕਸ਼ਨ ਕਰ ਦਿੱਤੀ, ਪਰ ਕਾਫੀ ਦੇਰ ਇੰਤਜ਼ਾਰ ਕਰਨ ਦੇ ਬਾਅਦ ਵੀ ਉਹ ਪੈਸੇ ਵਾਪਸ ਨਹੀਂ ਆਏ ਤੇ ਉਸ ਤੋਂ ਬਾਅਦ ਫਿਰ ਕਾਰੋਬਾਰੀ ਨੂੰ ਸ਼ੱਕ ਹੋ ਜਾਂਦਾ ਹੈ ਰਜਨੀਸ਼ ਅਹੂਜਾ ਨੂੰ ਕਿ ਮੇਰੇ ਨਾਲ ਤਾਂ ਠੱਗੀ ਵੱਜੀ ਹੈ। ਫਿਰ ਇਸ ਨੂੰ ਪੁਲਿਸ ਦੀ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਇਸ ਮਾਮਲੇ ਦੀ ਜਾਂਚ ਪੜਤਾਲ ਵੀ ਕੀਤੀ ਔਰ ਇੱਥੋਂ ਤੱਕ ਵੀ ਕਿਹਾ ਕਿ ਕਿਸੇ ਦੀ ਵੀ ਵੀਡੀਓ ਕਾਲ ਦੇ ਜ਼ਰੀਏ ਅਰੈਸਟ ਨਹੀਂ ਹੁੰਦੀ, ਅਜਿਹਾ ਕੋਈ ਕਾਨੂੰਨ ਨਹੀਂ ਹੈ। ਪਰ ਲੋਕ, ਖਾਸ ਕਰਕੇ ਬਜ਼ੁਰਗ, ਜਦੋਂ ਇਸ ਤਰ੍ਹਾਂ ਦੀਆਂ ਸਥਿਤੀ ਦੇ ਵਿੱਚ ਫਸਦੇ ਨੇ, ਔਰ ਜਿਹੜੇ ਇਸ ਤਰ੍ਹਾਂ ਦੇ ਠੱਗਾਂ ਨੂੰ ਪਤਾ ਕਿਵੇਂ ਲੱਗਦਾ ਹੈ ਕਿ ਇਸ ਦੇ ਕੋਲ ਇੰਨੇ ਪੈਸਿਆਂ ਦਾ ਪ੍ਰਬੰਧ ਹੋਵੇਗਾ, ਇਸ ਦੇ ਲਈ ਡਾਟਾ ਕਿੱਥੋਂ ਜਾਂਦਾ ਹੈ, ਇਹ ਵੀ ਜਾਂਚ ਦਾ ਵਿਸ਼ਾ ਹੈ। ਜੇਕਰ ਜਾਂਚ ਹੁੰਦੀ ਹੈ ਕਿ ਉਹਨਾਂ ਨੂੰ ਡਾਟਾ ਕੌਣ ਮੁਹੱਈਆ ਕਰਵਾ ਦਿੰਦਾ ਹੈ ਕਿ ਉਹਨਾਂ ਦੇ ਕੋਲ ਇੰਨੇ ਪੈਸਿਆਂ ਦਾ ਇੰਤਜ਼ਾਮ ਹੈ, ਜਾਂ ਉਹ ਟਾਰਗੇਟ ਹੀ ਕਿਉਂ ਉਹਨਾਂ ਲੋਕਾਂ ਨੂੰ ਕਰਦੇ ਨੇ? ਕਿਉਂਕਿ ਆਮ ਲੋਕ ਨੂੰ, ਜੇ ਗਰੀਬ ਮਾਤੜ ਲੋਕ ਨੂੰ ਇਸ ਤਰ੍ਹਾਂ ਦੀ ਫੋਨ ਕਾਲ ਆਏਗੀ ਤਾਂ ਉਹ ਇਹ ਕਹਿ ਕੇ ਕੱਟ ਦੇਵੇਗਾ ਕਿ ਮੇਰੇ ਕੋਲ ਤੇ ਇੰਨੇ ਪੈਸੇ ਨਹੀਂ, ਤੁਹਾਨੂੰ ਦੇਣੇ ਤੇ ਦੂਰ ਦੀ ਗੱਲ। ਪਰ ਇਸ ਤਰ੍ਹਾਂ ਦੇ ਕਾਰੋਬਾਰੀਆਂ ਨੂੰ ਜਦੋਂ ਕਾਲਾਂ ਆਉਂਦੀਆਂ ਨੇ, ਖਾਸ ਕਰਕੇ ਪਿਛਲੇ ਦਿਨਾਂ 'ਚ ਬਜ਼ੁਰਗਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ ਕਿ ਉਹਨਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ, ਤੇ ਇਸ ਕਰਕੇ ਇਸ ਮਾਮਲਿਆਂ ਦੀ ਜੜ੍ਹ ਤੱਕ ਜਾਣਾ ਬੜਾ ਜ਼ਰੂਰੀ ਹੈ ਕਿ ਲੋਕ ਠੱਗੀ ਦੇ ਨਵੇਂ-ਨਵੇਂ ਢੰਗ ਤਰੀਕੇ ਕਿਵੇਂ ਲੱਭ ਲੈਂਦੇ ਨੇ। ਔਰ ਇਹ ਨਕਲੀ ਤੇ ਜਾਲੀ ਦਸਤਾਵੇਜ਼ ਵੀ ਭੇਜੇ ਗਏ WhatsApp ਤੇ, ਇੱਕ ਵਾਰ ਨਹੀਂ, ਦੋ ਵਾਰ, ਤਿੰਨ ਵਾਰ, ਔਰ ਵੀਡੀਓ ਕਾਲ ਦੇ ਜ਼ਰੀਏ ਅਰੈਸਟ ਪਾਉਣ ਦੀਆਂ ਗੱਲਾਂ ਵੀ ਹੁੰਦੀਆਂ ਰਹਿੰਦੀਆਂ ਨੇ। ਪਰ ਪੁਲਿਸ ਦਾ ਕਹਿਣਾ ਹੈ ਸਾਫ਼ ਤੌਰ ਦੇ ਉੱਤੇ ਕਿ ਇਸ ਤਰ੍ਹਾਂ ਦੀ ਕੋਈ ਅਰੈਸਟ ਨਹੀਂ ਹੁੰਦੀ, ਪਰ ਹੁਣ ਭਾਲ ਕੀਤੀ ਜਾਵੇਗੀ ਕਿ ਠੱਗ ਕਦੋਂ ਹਿੱਸ ਜਿਹੜੇ ਲੱਭਦੇ ਨੇ, ਪਰ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਜ਼ਰੂਰ ਦਰਜ ਕਰ ਦਿੱਤਾ ਗਿਆ। ਇਸ ਬਾਬਤ ਕੋਸ਼ਿਸ਼ ਕਰਾਂਗੇ ਕਿ ਜਿਹੜੀ ਵੀ ਜਾਣਕਾਰੀ ਆਵੇਗੀ ਕਿ ਠੱਗ ਫੜੇ ਗਏ ਕਿ ਨਹੀਂ ਫੜੇ ਗਏ, ਜਾਂ ਇਹਨਾਂ ਦੇ ਵਿੱਚ ਗਰੋਹ ਵਿੱਚ ਚੱਲਣ ਵਾਲੇ ਕਿੰਨੇ ਠੱਗਾਂ ਦਾ ਟੋਲਾ ਤੁਰਿਆ ਫਿਰਦਾ ਹੈ ਜਿਹੜਾ ਸਾਈਬਰ ਕ੍ਰਾਈਮ ਕਰਦਾ ਹੈ ਜਾਂ ਆਨਲਾਈਨ ਠੱਗੀ ਦਾ ਸ਼ਿਕਾਰ ਲੋਕਾਂ ਨੂੰ ਬਣਾ ਰਿਹਾ ਹੈ। ਇਸ ਦੇ ਬਾਰੇ ਜੋ ਵੀ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਵੀ ਜਾਣਕਾਰੀ ਤੁਹਾਡੇ ਨਾਲ ਸਮੇਂ ਤੇ ਸਾਂਝੀ ਕੀਤੀ ਜਾਵੇ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।